ਸਤਿ ਸ੍ਰੀ ਅਕਾਲ ਦੋਸਤੋ, ਗਰਮੀ ਦੇ ਮੌਸਮ ਵਿੱਚ ਪਸ਼ੂਆਂ ਦਾ ਦੁੱਧ ਕਾਫੀ ਮਾਤਰਾ ਵਿੱਚ ਘੱਟ ਜਾਂਦਾ। ਭਾਵੇਂ ਮੱਝਾਂ ਹੋਣ, ਭਾਵੇਂ ਗਾਵਾਂ ਹੋਣ, ਦੋਵਾਂ ਦਾ ਹੀ ਦੁੱਧ ਉਤਪਾਦਨ ਗਰਮੀ ਵਿੱਚ ਪ੍ਰਭਾਵਿਤ ਹੁੰਦਾ। ਗਰਮੀ ਦੇ ਮੌਸਮ ਵਿੱਚ ਤਾਪਮਾਨ ਵਧਣ ਦੇ ਨਾਲ ਪਸ਼ੂ ਦੇ ਸਰੀਰ ਅੰਦਰਲਾ ਤਾਪਮਾਨ ਵੀ ਵੱਧ ਜਾਂਦਾ, ਜਿਸ ਕਰਕੇ ਦਿਲ ਦੀ ਧੜਕਣ ਵੱਧ ਜਾਂਦੀ ਹੈ। ਪਸ਼ੂ ਤਾਪਮਾਨ ਅਤੇ ਦਿਲ ਦੀ ਧੜਕਣ ਨੂੰ ਸਥਿਰ ਕਰਨ ਦੇ ਲਈ ਖੁਰਾਕ ਦਾ ਕਾਫੀ ਹਿੱਸਾ ਸਰੀਰਕ ਲੋੜਾਂ ਲਈ ਵਰਤ ਲੈਂਦਾ, ਜਿਸ ਕਰਕੇ ਦੁੱਧ ਦੀ ਪੈਦਾਵਾਰ ਉੱਤੇ ਅਸਰ ਪੈਂਦਾ। ਇਸ ਕਰਕੇ ਗਰਮੀਆਂ ਦੇ ਵਿੱਚ ਪਸ਼ੂਆਂ ਦੀ ਖੁਰਾਕ ਕਿਹੋ ਜਿਹੀ ਹੋਣੀ ਚਾਹੀਦੀ ਹੈ ਤਾਂ ਕਿ ਪਸ਼ੂ ਗਰਮੀ ਤੋਂ ਵੀ ਬਚਿਆ ਰਹੇ ਅਤੇ ਦੁੱਧ ਉਤਪਾਦਨ ਵੀ ਪੂਰਾ ਰਹੇ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਇਸ ਚੈਨਲ ਦੇ ਉੱਤੇ ਆਪਾਂ ਖੇਤੀ ਅਤੇ ਮੌਸਮ ਸੰਬੰਧੀ ਅਤੇ ਪਸ਼ੂ ਪਾਲਣ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਕਿਸਾਨਾਂ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਸੋ ਜਿਹੜੇ ਵੀ ਕਿਸਾਨ ਵੀਰ ਪਹਿਲੀ ਵਾਰੀ ਚੈਨਲ ਦੇ ਉੱਤੇ ਵਿਜ਼ਿਟ ਕਰ ਰਹੇ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਅਤੇ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਗਰਮੀਆਂ ਦੇ ਵਿੱਚ ਪਸ਼ੂਆਂ ਦੀ ਖੁਰਾਕ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿ ਇਹ ਖੁਰਾਕ ਜਲਦੀ ਹਾਜ਼ਮ ਹੋਵੇ ਅਤੇ ਉਸ ਤੋਂ ਪਸ਼ੂ ਨੂੰ ਵੱਧ ਤੋਂ ਵੱਧ ਠੰਡਕ ਮਿਲੇ, ਤਾਂ ਕਿ ਦੁੱਧ ਉਤਪਾਦਨ ਬਣਿਆ ਰਹੇ। ਗਰਮੀਆਂ ਵਾਲੀ ਖੁਰਾਕ ਦੇ ਵਿੱਚ ਅਦਲਾ ਬਦਲੀ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਗਰਮੀ ਵਿੱਚ ਜਿਹੜਾ ਹਰਾ ਚਾਰਾ ਆਪਾਂ ਪਸ਼ੂ ਨੂੰ ਦਿੰਦੇ ਹਾਂ ਉਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਘੱਟ ਜਾਂਦੀ ਹੈ ਅਤੇ ਸਟਾਰਚ ਦੀ ਮਾਤਰਾ ਵੱਧ ਹੁੰਦੀ ਹੈ। ਇਸ ਲਈ ਗਰਮੀਆਂ ਦੇ ਵਿੱਚ ਪ੍ਰੋਟੀਨ ਪੂਰੀ ਕਰਨ ਦੇ ਲਈ ਖਲਾਂ ਦੀ ਵਰਤੋਂ ਵਧਾਉਣੀ ਪੈਂਦੀ ਹੈ। ਅਨਾਜ ਦੀ ਮਾ ਜਿਹੜੀ ਅਨਾਜ ਆਪਾਂ ਥੋੜ੍ਹਾ ਘਟਾ ਸਕਦੇ ਹਾਂ, ਖਲਾਂ ਦੀ ਖ ਵਰਤੋਂ ਆਪਾਂ ਨੂੰ ਵਧਾਉਣੀ ਪਊ। ਕੁਝ ਹੱਦ ਤੱਕ ਸਰ੍ਹੋਂ ਦਾ ਤੇਲ ਵੀ ਦੇ ਸਕਦੇ ਹਾਂ, ਜਿਸ ਕਰਕੇ ਪਸ਼ੂ ਦੇ ਸਰੀਰ ਵਿੱਚ ਪ੍ਰੋਟੀਨ ਦੀ ਮਾਤਰਾ ਜਿਹੜੀ ਉਹ ਬਣੀ ਰਹੇ। ਪਰ ਲਗਾਤਾਰ ਅਤੇ ਜ਼ਿਆਦਾ ਮਾਤਰਾ ਵਿੱਚ ਸਰ੍ਹੋਂ ਦਾ ਤੇਲ ਪਸ਼ੂ ਨੂੰ ਨਹੀਂ ਦੇਣਾ ਚਾਹੀਦਾ, ਵਿੱਚ ਵਿੱਚ ਦੀ ਬੰਦ ਕਰ ਦੇਣਾ ਚਾਹੀਦਾ, ਨਹੀਂ ਤਾਂ ਫਿਰ ਪਸ਼ੂ ਦੇ ਰਿਊਮਨ ਵਿੱਚ ਨੁਕਸ ਪੈ ਜਾਂਦਾ ਅਤੇ ਪਸ਼ੂ ਖਾਣਾ ਪੀਣਾ ਵੀ ਬੰਦ ਕਰ ਦਿੰਦਾ। ਅਤੇ ਫੀਡ ਆਪਾਂ ਜਿਹੜੀ ਬਣਾਉਣੀ ਆ ਉਹਦੇ ਵਿੱਚ ਆਪਾਂ ਕੀ ਕੀ ਪਾਉਣਾ ਹੈ? ਚਾਲੀ ਕਿਲੋ ਅਨਾਜ, ਇਹਦੇ 'ਚ ਆਪਾਂ ਵੀਹ ਕਿਲੋ ਮੱਕੀ ਕਰ ਲਓ, ਵੀਹ ਕਿਲੋ ਜੌਂ ਪਾ ਲਓ। ਜੇਕਰ ਜੌਂ ਨਹੀਂ ਹੈਗੇ ਤਾਂ ਫਿਰ ਕਣਕ ਵਰਤ ਸਕਦੇ ਹਾਂ, ਬਾਜਰਾ ਵੀ ਪਾ ਸਕਦੇ ਹਾਂ। ਇਸ ਤਰ੍ਹਾਂ ਚਾਲੀ ਕਿਲੋ ਅਨਾਜ ਆਪਣੇ ਕੋਲ ਹੋ ਜਾਂਦਾ, ਤੀਹ ਕਿਲੋ ਸਰ੍ਹੋਂ ਦੀ ਖਲ ਪਾ ਲਓ ਉਹਦੇ ਵਿੱਚ। ਜੇਕਰ ਬਹੁਤ ਵਧੀਆ ਉੱਚੇ ਦੁੱਧ ਉਤਪਾਦਨ ਵਾਲੇ ਪਸ਼ੂ ਨੇ ਆਪਣੇ ਕੋਲ, ਤਾਂ ਫਿਰ ਉਹਦੀ ਜਿਹੜੀ ਖਲ ਆ, ਸਰ੍ਹੋਂ ਦੀ ਖਲ ਵੀਹ ਕਿਲੋ ਕਰ ਦਿਓ, ਦਸ ਕਿਲੋ ਉਹਦੇ 'ਚ ਮੂੰਗਫਲੀ ਦੀ ਜਾਂ ਫਿਰ ਸੋਇਆਬੀਨ ਦੀ ਇਹ ਖਲ ਰਲਾਓ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਹਾਈ ਕਲਾਸ ਪ੍ਰੋਟੀਨ ਹੁੰਦੀ ਹੈ, ਜਿਹੜੀ ਕਿ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂਆਂ ਦੇ ਲਈ ਬਹੁਤ ਸਹਾਈ ਹੁੰਦੀ ਹੈ। ਬਾਕੀ ਬਚਿਆ ਤੀਹ ਕਿਲੋ ਚੋਕਰ, ਚੋਕਰ ਦੇ ਵਿੱਚ ਆਪਾਂ ਪੰਦਰਾਂ ਕਿਲੋ ਛੋਲਿਆਂ ਦਾ ਛਿਲਕਾ ਅਤੇ ਪੰਦਰਾਂ ਕਿਲੋ ਕਣਕ ਦਾ ਛਿਲਕਾ ਇਹ ਰਲਾ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਇੱਕ ਕੁਆਂਟਲ ਬਣ ਜਾਂਦੀਆਂ ਨੇ। ਇਹਦੇ ਵਿੱਚ ਆਪਾਂ ਇੱਕ ਕਿਲੋ ਨਮਕ ਰਲਾ ਲਓ, ਇੱਕ ਕਿਲੋ ਵਧੀਆ ਧਾਤਾਂ ਦਾ ਚੂਰਾ ਚੰਗੀ ਕੁਆਲਿਟੀ ਦਾ, ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਸਾਰੀ ਖੁਰਾਕ ਪਸ਼ੂਆਂ ਨੂੰ ਆਪਾਂ ਗਰਮੀ 'ਚ ਦੇ ਦੇਣੀ ਆ। ਗਰਮੀਆਂ ਦੇ ਵਿੱਚ ਇੱਕ ਹੋਰ ਜ਼ਰੂਰੀ ਆ, ਬਾਈਪਾਸ ਫੈਟ ਜਿਹੜੀ ਆਪਾਂ ਨੂੰ ਉਹ ਜ਼ਰੂਰ ਦੇਣੀ ਚਾਹੀਦੀ ਆ, ਕਿਉਂਕਿ ਗਰਮੀਆਂ ਦੇ ਵਿੱਚ ਜਿਹੜੇ ਹਰੇ ਚਾਰਿਆਂ 'ਚੋਂ ਪ੍ਰੋਟੀਨ ਘੱਟ ਮਿਲਦਾ, ਇਸ ਕਰਕੇ ਖਲਾਂ 'ਚੋਂ ਜਿੰਨੀ ਕੁ ਪ੍ਰੋਟੀਨ ਮਿਲਦੀ ਆ ਉਹਦੇ ਨਾਲ ਪਸ਼ੂ ਦੀ ਸਰੀਰ ਦੀ ਜ਼ਰੂਰਤ ਹੀ ਪੂਰੀ ਹੁੰਦੀ ਆ। ਇਸ ਲਈ ਦੁੱਧ ਉਤਪਾਦਨ ਦੇ ਵਾਸਤੇ ਪ੍ਰੋਟੀਨ ਦੀ ਘਾਟ ਨਾ ਆਵੇ, ਇਸ ਕਰਕੇ ਪਸ਼ੂ ਨੂੰ ਬਾਈਪਾਸ ਫੈਟ ਦੇਣੀ ਚਾਹੀਦੀ ਆ। ਇਹਦੇ ਨਾਲ ਦੁੱਧ ਉਤਪਾਦਨ ਵੀ ਬਣਿਆ ਰਹਿੰਦਾ ਅਤੇ ਪਸ਼ੂ ਦੀ ਫੈਟ ਵੀ ਆ ਜਿਹੜੀ ਵੱਧ ਜਾਂਦੀ ਆ। ਗਰਮੀਆਂ ਦੇ ਵਿੱਚ ਇੱਕ ਹੋਰ ਆ, ਮਿੱਠਾ ਸੋਡਾ ਤੀਹ ਚਾਲੀ ਗ੍ਰਾਮ ਜ਼ਰੂਰ ਦਿਓ ਤਾਂ ਕਿ ਪਸ਼ੂ ਦਾ ਜਿਹੜਾ ਹਾਜ਼ਮਾ ਉਹ ਠੀਕ ਰਹੇ, ਕਿਉਂਕਿ ਆਪਾਂ ਨੂੰ ਪਤਾ ਵੀ ਗਰਮੀਆਂ ਦੇ ਵਿੱਚ ਜਿਹੜੇ ਆਪਾਂ ਦਾਣਾ ਵਗੈਰਾ ਜੋ ਚੀਜ਼ਾਂ ਦਿੰਦੇ ਹਾਂ, ਇਹਨਾਂ ਦੇ ਨਾਲ ਥੋੜ੍ਹਾ ਪ੍ਰੋਬਲਮ ਆਉਂਦੀ ਆ। ਸੋ ਤੀਹ ਚਾਲੀ ਗ੍ਰਾਮ ਆਪਾਂ ਜ਼ਰੂਰ ਦੇਣਾ ਮਿੱਠਾ ਸੋਡਾ, ਇਹ ਨਾ ਭੁੱਲੋ। ਕਈ ਵਾਰ ਗਰਮੀ ਦੇ ਵਿੱਚ ਆਪਾਂ ਪੂਰੀ ਖੁਰਾਕ ਦਿੰਦੇ ਹਾਂ ਅਤੇ ਦੁੱਧ ਉਤਪਾਦਨ ਫਿਰ ਵੀ ਨਹੀਂ ਪੂਰਾ ਹੁੰਦਾ, ਪਸ਼ੂ ਪੂਰਾ ਦੁੱਧ ਨਹੀਂ ਦੇ ਸਕਦੇ। ਇਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ, ਇੱਕ ਕਿੱਲੋ ਤੋਂ ਡੇਢ ਕਿੱਲੋ ਕਣਕ ਲੈ ਲਓ, ਮੋਟੀ ਦਰੜ ਕਰਵਾ ਲਓ, ਦਲੀਆ ਜਿਹਾ ਬਣਵਾ ਲਓ ਇਹਦਾ। ਇਹ ਡੇਢ ਮਤਲਬ ਕਿੱਲੋ ਡੇਢ ਕਿੱਲੋ ਦਲੀਆ ਲੈ ਕੇ ਚਾਰ ਪੰਜ ਲੀਟਰ ਪਾਣੀ 'ਚ ਇਹਨੂੰ ਭਿਉਂਦੇ ਹੋ, ਸ਼ਾਮ ਨੂੰ ਭਿਉਂਦੇ ਹੋ, ਬਾਰਾਂ ਕੁ ਘੰਟੇ ਤੱਕ ਭਿੱਜਿਆ ਰਹਿਣ ਦਿਓ। ਉਹ ਤੋਂ ਬਾਅਦ ਸੁਬਾਹ ਪਸ਼ੂ ਨੂੰ ਉਹ ਖਿਲਾਓ। ਇਹਦੇ 'ਚ ਹੋਰ ਕੁਛ ਪਾਉਣ ਦੀ ਜ਼ਰੂਰਤ ਨਹੀਂ। ਇਹਦੇ ਨਾਲ ਪਸ਼ੂ ਨੂੰ ਬਹੁਤ ਠੰਡਕ ਮਿਲਦੀ ਹੈ ਅਤੇ ਦੁੱਧ ਵੀ ਬਹੁਤ ਵਧੀਆ ਦੁੱਧ ਵੱਧ ਜਾਂਦਾ। ਇੱਕ ਡੰਗ ਪਾ ਕੇ ਪਤਾ ਲੱਗ ਜਾਂਦਾ ਵੀ ਦੁੱਧ ਦਾ ਕਿੰਨਾ ਫਰਕ ਪਿਆ। ਇਹ ਦਲੀਏ ਨੂੰ ਗਰਮ ਪਾਣੀ ਦੇ ਵਿੱਚ ਉਬਾਲ ਕੇ ਨਾ ਦਿਓ, ਕਿਉਂਕਿ ਉਹਦੇ ਨਾਲ ਇਹਦੀ ਤਸੀਰ ਬਦਲ ਜਾਂਦੀ ਹੈ, ਗਰਮੀਆਂ ਦੇ ਵਿੱਚ ਠੀਕ ਨਹੀਂ ਰਹਿੰਦਾ। ਇਸ ਲਈ ਇਹਨੂੰ ਠੰਡੇ ਪਾਣੀ ਦੇ ਵਿੱਚ ਦਸ ਬਾਰਾਂ ਘੰਟੇ ਭਿਉਂ ਕੇ ਰਾਤ ਨੂੰ ਭਿਉਂ ਦਿਓ, ਸੁਬਾਹ ਦੇ ਦਿਓ ਜਾਂ ਸੁਬਾਹ ਭਿਉਂ ਦਿਓ ਅਤੇ ਸ਼ਾਮ ਨੂੰ ਦੇ ਦਿਓ। ਇਹ ਬਹੁਤ ਵਧੀਆ ਵਰਤਿਆ ਹੋਇਆ ਕਾਰਗਰ ਤਰੀਕਾ। ਇਹਦੇ ਨਾਲ ਪਸ਼ੂ ਨੂੰ ਗਰਮੀ ਤੋਂ ਵੀ ਰਾਹਤ ਮਿਲਦੀ ਆ, ਦੁੱਧ ਦੇ ਵਿੱਚ ਵੀ ਵਾਧਾ ਹੁੰਦਾ। ਇੱਥੇ ਹੁਣ ਇਹ ਸਾਰੀ ਗੱਲ ਦਾ ਸਿੱਟਾ ਨਿਕਲਦਾ ਵੀ ਗਰਮੀ ਦੇ ਵਿੱਚ ਜਿਹੜੀ ਆਪਾਂ ਫੀਡ ਬਣਾਉਣੀ ਆ, ਉਹਦੇ 'ਚ ਚਾਲੀ ਕਿੱਲੋ ਅਨਾਜ ਪਾ ਲਓ, ਤੀਹ ਕਿੱਲੋ ਸਰ੍ਹੋਂ ਦੀ ਖਲ ਪਾਓ ਅਤੇ ਤੀਹ ਕਿੱਲੋ ਛੋਲਿਆਂ ਦਾ ਛਿਲਕਾ ਇਹ ਪਾ ਲਓ। ਇਹ ਇਹਦੇ ਵਿੱਚ ਬਾਈਪਾਸ ਫੈਟ ਹੈ ਜ਼ਰੂਰ ਰਲਾਉਣੀ ਹੈ। ਮਿੱਠਾ ਸੋਡਾ ਪਸ਼ੂ ਨੂੰ ਦੇਣਾ ਬਿਲਕੁਲ ਨਾ ਭੁੱਲੋ ਅਤੇ ਪਸ਼ੂ ਆ ਜਿਹੜਾ ਗਰਮੀ ਦੇ ਵਿੱਚ ਵੀ ਪੂਰਾ ਦੁੱਧ ਦੇਣਗੇ ਅਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।